ਤੁਸੀਂ ਫੇਸ ਦੀ ਬਿਊਟੀ ਚੈੱਕ ਕਰ ਲਓ। 63,000 ਰੁਪਏ ਦੀ ਆਹ ਜਰਸੀ, ਇਹ ਆਹ ਜਰਸੀ ਤੁਹਾਨੂੰ 72,000 ਰੁਪਏ ਦੀ ਮਿਲੂਗੀ। ਬਹੁਤ ਸੋਹਣਾ ਥਣ ਲੇਵਾ ਗਾ। ਇਹ ਚੋਂ ਮਾਣ ਤਾਣ ਕੋਈ ਬਾਈ?
ਹਾਂ, ਮਾਣ ਤਾਣ ਕਰ ਦਾਂਗੇ ਬਈ। ਐਂ ਲਾ ਲਓ ਵੀ 2 ਲੱਖ ਦੀ ਮੈਂਹ ਲੈ ਗਿਆ ਬੰਦਾ ਇਹ।
ਅੱਛਾ।
ਹਾਂ, ਇਹੀ ਠੰਡੀ ਚਵਾ।
ਤੁਸੀਂ ਮੂੰਹ ਦੀ ਵੀ ਬਹੁਤ ਸੋਹਣੀ ਆ ਯਾਰ ਕਹਾਂ ਲੈ, ਇਹਦਾ ਯਾਰ ਗੋਰਖੀ ਗਾਂ ਆ ਗਈ ਓਏ।
ਹਾਂ, 20 ਤੋਂ ਪਾਰ ਮੰਨ ਲਓ, ਗਰਮੀ ਮੰਨਣ ਵਾਲੇ ਡੰਗਰ ਨਹੀਂ।
ਅੱਛਾ, ਇਹ ਆ ਦੇਖੋ, ਇਹੋ ਜਿਹਾ ਥਣ ਲੇਵਾ ਤਿਆਰ।
ਇਹਦਾ ਬਈ ਰੇਟ 50 ਗਾ, ਇਹ 2 ਘੱਟ 50 ਦੀ ਦੇ ਦਾਂਗੇ।
ਵਧੀਆ।
ਹਾਂ।
ਠੀਕ ਆ, ਇਹ ਆ ਦੇਖੋ, ਕਿੰਨੇ ਕੁ ਦਿਨ ਬਾਕੀ ਹੈ ਵੀਰੇ?
ਇਹ ਤੁਹਾਨੂੰ 65,000 ਦੀ ਪੂਰੀ ਬਸ ਦੇ ਦਾਂਗੇ।
ਠੀਕ ਹੈ।
ਜੇ ਬੰਦਾ 10 ਲੱਖ ਰੁਪਏ ਲਾ ਕੇ ਇੱਥੇ ਆਪਦਾ ਕੰਮ ਛੇੜਦਾ ਹੈਗਾ, ਬੰਦਾ ਵਧੀਆ ਰੁਪਏ ਕਮਾਉਂਦਾ ਹੈਗਾ ਬਾਹਰ ਨੂੰ ਇੱਥੇ, ਨਾਲੇ ਆਪਦਾ ਘਰ ਦਾ ਘਰੇ ਹੈਗਾ।
ਨਹੀਂ ਸਹੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਬਾਈ ਕੁਲਵੰਤ ਕੋਲੇ ਪਿੰਡ ਉਪਲੀ ਦੇ ਵਿੱਚ, ਜ਼ਿਲ੍ਹਾ ਪੈਂਦਾ ਮਿੱਤਰੋ ਇਹਨੂੰ ਸੰਗਰੂਰ ਤੇ ਸੁਨਾਮ ਦੇ ਜਮਾ ਇਹ ਕੋਲੇ ਰਹਿ ਗਿਆ ਪਿੰਡ ਉਪਲੀ। ਅੱਜ ਬਾਈ ਕੋਲੇ ਨਾ ਆਪਾਂ ਤੁਹਾਨੂੰ ਸੂਈਆਂ ਸਵਾਈਆਂ ਗਾਵਾਂ ਦਿਖਾਵਾਂਗੇ। ਇਧਰਲੇ ਪਾਸੇ ਆ ਗਈਆਂ ਸੂਈਆਂ ਸਵਾਈਆਂ ਤਿੰਨ ਗਾਵਾਂ, ਇਹ ਤਾਜ਼ੀਆਂ ਸੂਈਆਂ ਗਾਵਾਂ ਆ ਗਈਆਂ ਤੇ ਤਿੰਨ ਗਾਵਾਂ ਜਿਹੜੀਆਂ ਖੜੀਆਂ ਇਧਰਲੇ ਪਾਸੇ ਤੁਸੀਂ ਚੈੱਕ ਕਰ ਲਓ। ਪਹਿਲੀ ਗਾਂ ਆ ਗਈ ਜਿਵੇਂ ਐਰ ਸ਼ਹਿਰ ਕ੍ਰਾਸ ਦੇ ਵਿੱਚ ਪੈਂਦੀ ਹੋਈ ਸੂਣ ਵਾਲੀ ਗਾਂ, ਤੇ ਇਧਰੋਂ ਆ ਗਈਆਂ ਜਰਸੀ ਨਸਲ ਦੀ ਗਾਂ, ਤੇ ਇਧਰ 6ਵੇਂ ਨੰਬਰ ਤੇ ਵੀ ਜਰਸੀ ਆ ਗਈ। ਬਹੁਤ ਸੋਹਣੇ ਥਣ ਲੇਵੇ ਵਾਲੀ ਜਰਸੀ ਆ ਮਿੱਤਰੋ। ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਤੁਹਾਨੂੰ ਦਿੰਨੇ ਆ। ਵੀਡੀਓ ਦੇ ਵਿੱਚ ਜਿਹੜੇ ਬਾਈ ਰੇਟ ਕਰੂਗਾ, ਜੇ ਚੰਗੇ ਲੱਗੇ ਨਾ ਕਮੈਂਟ ਕਰਕੇ ਦੱਸਿਓ ਜਰੂਰ। ਬਾਕੀ ਜੇ ਕੋਈ ਭਰਾ ਆਪਣੇ ਤੋਂ ਵੀਡੀਓ ਬਣਵਾਉਣਾ ਚਾਹੁੰਦਾ ਹੁੰਦਾ ਨਾ, ਆਪਣਾ ਨੰਬਰ ਮਿੱਤਰੋ ਹੈਗਾ 9855003044। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਬਾਈ ਨਾਮ ਕੁਲਵੰਤ ਆ, ਪਿੰਡ ਉਪਲੀ, ਜ਼ਿਲ੍ਹਾ ਸੰਗਰੂਰ ਆ। ਸੰਗਰੂਰ ਤੋਂ ਜਿਹੜਾ ਭਵਾਨੀਗੜ੍ਹ ਵਾਲਾ ਰੋਡ ਹੈਗਾ, ਉਹ ਤੇ ਕਿਲੋਮੀਟਰ ਤੇ ਆਪਣਾ ਪਿੰਡ ਪੈ ਜਾਂਦਾ ਹੈਗਾ।
ਠੀਕ ਹੈ।
ਹਾਂ ਵੀ।
ਸੰਗਰੂਰ ਤੋਂ ਕੈ ਕਿਲੋਮੀਟਰ ਹੈ?
ਸੰਗਰੂਰ ਤੋਂ ਆਪਣਾ 3 ਕਿਲੋਮੀਟਰ ਹੈਗਾ। ਜਿਹੜਾ ਭਵਾਨੀਗੜ੍ਹ ਵਾਲਾ ਰੋਡ ਆ ਪਟਿਆਲੇ ਵਾਲਾ, ਇਹ ਤਾਂ ਆਪਣਾ ਕਿਲੋਮੀਟਰ ਦੀ ਪੈ ਜਾਣਾ, ਨਾਲ ਹੀ ਉੱਤੀ ਆ ਪਿੰਡ।
ਹਾਂ, ਠੀਕ ਆ।
ਹਾਂ, ਸੁਨਾਮ ਤੋਂ 7 ਕਿਲੋਮੀਟਰ ਹੈਗਾ।
ਸੁਨਾਮ ਤੋਂ 7 ਕਿਲੋਮੀਟਰ। ਅੱਛਾ, ਜੇ ਬਾਈ ਆਪਾਂ ਕੁਲਵੰਤ, ਜੇ ਹੁਣ ਤੇਰੀ ਇਸ ਪਹਿਲੇ ਨੰਬਰ ਵਾਲੀ ਬਹਿੜ ਦੀ ਗੱਲ ਕਰ ਲਈਏ, ਜਿਵੇਂ ਆਹ ਆ ਗਈ, ਇਹ ਚਿੱਟੇ ਜਿਹੇ ਰੰਗ ਦੇ ਵਿੱਚ ਆ ਗਈ ਹੈਨਾ?
ਹਾਂ ਬਈ, ਇਹ ਜਰਸੀ ਕ੍ਰਾਸ ਦੀ ਪੈਂਦੀ ਹੈਗੀ।
ਜਰਸੀ ਕ੍ਰਾਸ ਦੀ।
ਹਾਂ ਬਈ।
ਤੇ ਮਗਰ ਬੱਚੀ ਦਿੱਤੀ?
ਮਗਰ ਬੱਸੀ ਹੈ, ਸ਼ਹਿਰ ਦੀ ਬੱਸੀ ਦਿੱਤੀ ਹੈਗੀ।
ਕਦੋਂ ਸੂਈ ਆ?
ਇਹ ਵੀਰੇ ਅੱਧਾ ਘੰਟਾ ਹੋਇਆ ਸਾਰੀ, 40 ਕੁ ਮਿੰਟ ਹੋਏ ਨੇਗੇ।
ਬਸ 40 ਕੁ ਮਿੰਟ ਹੋਏ ਆ। ਠੀਕ ਹੈ।
ਹਾਂ, ਹੁਣੇ ਸੂਈ ਹੈਗੀ।
ਤੇ ਹੁਣੇ ਸੂਈ ਹੈ, ਬੱਚਾ ਹਜੇ ਚੰਗਾਇਆ ਤਾਂ
ਬੱਚਾ ਹਾਂ ਨਾ, ਇਹ ਕੁਛ ਨਹੀਂ ਕਰਿਆ ਹੈ, ਤਾਂ ਬੱਚੇ ਹੀ ਚੱਟ ਰਹੀ ਹੈਗੀ।
ਅੱਛਾ।
ਹਾਂ, ਇਹ ਜੇਰ ਜੱਪਾ ਕੁਛ ਨਹੀਂ ਪਿਆ, ਨਾ ਨਾ ਵੀਰੇ, ਆਹ ਦੇਖੋ ਬਲੱਡ ਮਾਰ ਰਹੀ ਹੈਗੀ, ਤੁਹਾਡੇ ਸਾਹਮਣੇ ਹੀ ਹੈਗਾ।
ਜੇਰ ਵੀ ਨਹੀਂ ਪਈ ਹੋਈ ਹਨਾ? ਠੀਕ। ਅੱਛਾ। ਹਾਂ, ਨਹੀਂ ਇਹ ਤਾਂ ਮੇਰੇ ਸਾਹਮਣੇ ਹੀ ਆ।
ਹਾਂ,
ਅੱਛਾ ਕੁਲਵੰਤ, ਕਿੰਨਵਾਂ ਸੂਆ ਸੂਈ ਆ ਬਈ? ਇੱਧਰ ਝਾਕੀ ਕਰਾ।
ਇਹ ਬਾਈ ਦੂਜਾ ਸੂਆ ਸੂਈ ਆ ਪੂਰਾ।
ਦੂਜਾ ਸੂਆ ਸੂਈ ਆ।
ਹਾਂ,
ਤੇ ਜੇ ਆਪਾਂ ਹੁਣ ਇਹਦੇ ਐਸਟੀਮੇਟ ਦੁੱਧ ਦੀ ਗੱਲ ਕਰ ਲਈਏ,
ਇਹਨੇ ਬਾਈ ਭਲੂਣ ਨੇ ਦਿੱਤਾ ਹੈਗਾ 17-18 ਕਿਲੋ। ਉਹ ਕਹਿੰਦੇ ਨੇਗੇ, ਆਪਾਂ ਕਹਿੰਦੇ ਹੈਗੇ ਵੀ ਘਰੇਲੂ ਬੰਦਾ ਆਪਦਾ ਆ ਕੇ ਆਪਦੀ ਜਾਣਕਾਰੀ ਨਾਲ ਆਪ ਹਿਸਾਬ ਨਾਲ ਲੈ ਕੇ ਜਾਵੇ।
ਵੀ ਜਿੰਨਾ ਉਹਨੂੰ ਲੱਗਦਾ,
ਹਾਂ, ਆਪਦੇ ਅੰਦਾਜ਼ੇ ਨਾਲ ਲੈ ਕੇ ਜਾਵੇ। ਉਹ ਅੰਦਾਜ਼ਾ ਹੈਗਾ ਵੀ 20 ਕਿਲੋ ਦੇ ਸਕਦੀ ਹੈਗਾ।
ਠੀਕ ਹੈ।
ਹਾਂ
ਤੇ ਜੇ ਹੁਣ ਤੋਰ ਕੇ ਦਿਖਾਵੇਂ ਜੇ ਸਾਨੂੰ ਇਹ, ਲੋ ਵੀ ਮਿੱਤਰੋ, ਕ੍ਰਾਸ ਦੇ ਵਿੱਚ ਵਾਈਟ ਜਰਸੀ ਆ ਗਈ ਚਿੱਟੇ ਰੰਗ ਦੀ, ਥਣ ਲੇਵੇ ਤੋਂ ਬੜੀ ਸੋਹਣੀ ਸੁਨੱਖੀ ਹੈ।
ਹਾਂ, ਤੋਰ ਦਿੰਦਾ ਬਈ।
ਇਹ ਆਹ ਦੇਖੋ ਤੁਸੀਂ, ਮੂੰਹ ਦੀ ਵੀ ਬਹੁਤ ਸੋਹਣੀ ਆ ਯਾਰ ਕੁਲਵੰਤ। ਲੈ ਇਹਦਾ ਯਾਰ ਗੋਰਖੀ ਗਾਂ ਆ ਗਈ ਓਏ। ਇਹ ਲੇਵੇ ਤੋਂ ਤਾਜੀ ਸੂਈ ਮੈਂ ਤੁਹਾਨੂੰ ਦਿਖਾਉਣਾ।
ਐਂ ਲਾ ਲਓ ਵੀ 2 ਲੱਖ ਦੀ ਮੈਂਹ ਲੈ ਗਿਆ ਬੰਦਾ ਇਹ।
ਅੱਛਾ,
ਹਾਂ, ਇਹੀ ਠੰਡੀ ਚੋਣ ਮੈਸਾਂ ਵਰਗਾ ਥਣ।
ਹਾਂ, ਇਹ ਆ ਦੇਖੋ ਲੇਵੇ ਤੋਂ ਲੇਵਾ ਬਹੁਤ ਸੋਹਣਾ ਤਿਆਰ ਕੀਤਾ ਹਨਾ। ਲੈ ਆ ਜਮਾ ਭਰੇ ਭਰਾਏ ਲੇਵੇ ਦੀ ਵੀਡੀਓ ਆ ਹਜੇ ਜੇਰ।
ਹਾਂ ਬਾਈ ਗੈਲ ਬੱਚੀ ਦੇ ਕਿੰਨੀ ਸੁਨੱਖੀ ਦਿੱਤੀ ਹੈਗੀ। ਇਹੀ ਬੱਸੀ ਜੇ ਕਿਸੇ ਦੇ ਫਾਰਮ 'ਚ ਸੂਈ ਹੋਵੇ ਕਿ ਨਾ, ਅਗਲਾ ਐ ਨਹੀਂ ਪਤਾ 40,000 ਮੰਗ ਲਏ ਸੀ ਬੱਸੀ ਦਾ।
ਹਾਂ, ਠੀਕ ਆ। ਤੇ ਕੀ ਰੇਟ ਕਰਤਾ ਇਹਦਾ ਜਮਾ ਟਾਟਾ ਬਾਟਾ ਇਹਦਾ?
ਬਾਈ ਰੇਟ ਦਾ 72,000 ਹੈਗਾ, ਦੇਣੀ 70 ਦੀ ਦੇ ਦਾਂਗੇ।
ਦੇਣੀ ਕਿੰਨੇ ਦੀ ਆ? ਮਾਨਤਾਨ ਕੋਈ?
ਹਾਂ, ਮਾਨਤਾਨ ਹੋਰ ਕਰ ਦਾਂਗੇ ਬਾਈ ਦਾ, ਆਇਆਂ ਦਾ ਆਪਾਂ ਮਾਨਤਾਨ ਕਰਾਂਗੇ ਜ਼ਰੂਰ।
ਠੀਕ ਆ ਬਾਈ ਜੀ, ਠੀਕ ਆ ਬਾਈ ਜੀ,
ਉਹ ਠੰਡੀ ਆ, ਜਿਵੇਂ ਮਰਜ਼ੀ ਅਗਲਾ ਉਹ ਕਰੇ, ਕੋਈ ਚੱਕਰ ਨਹੀਂਗਾ।
ਠੀਕ ਹੈ। ਤੇ ਬਾਕੀ ਇੱਕ ਗੱਲ ਹੋਰ ਆ ਹਨਾ, ਮੈਂ ਤਾਂ ਕਹਿੰਦਾ ਵੀ ਇੱਥੇ ਆਪਦੀ ਤਸੱਲੀ ਕਰ।
ਹਾਂ ਬਾਈ, ਆਪਦੀ ਤਸੱਲੀ ਕਰਕੇ ਲਿਆ ਹੋਏ ਬੰਦਾ, ਦੋ ਡੰਗ ਚੋਲੇ ਚਾਹੇ ਤਿੰਨ। ਹੁਣ ਤਾਂ ਇਹਦਾ ਚੋਣਾ ਕੀ ਆ ਖੈਰਾ, ਜੇ 2 ਦਿਨ ਲੰਘਦੇ ਨੇ ਆਪਦੇ ਅਗਲਾ ਚੋ ਕੇ ਲਿਆ ਸਕਦਾਗਾ।
ਹਾਂ ਠੀਕ ਹੈ।
ਹਾਂ
ਹਾਂ, ਜਿਵੇਂ ਬਾਈ ਜੀ ਇੱਕ ਆਪਣੇ ਕੋਲੇ ਬਲੈਕ ਕਲਰ ਦੇ ਵਿੱਚ ਬਰਾਊਨ ਜਿਹਾ ਆ ਗਈ ਹਨਾ,
ਹਾਂ ਬਾਈ, ਇਹ ਸਾਹੀਵਾਲ ਜੇ ਚ ਆ ਗਈ।
ਕ੍ਰਾਸ ਚ ਆ ਗਈ।
ਹਾਂ, ਇਹ ਪਰਸੋਂ ਸੂਈ ਆ ਵੀਰੇ, ਇਹ ਥੱਲੇ 10-11 ਕਿਲੋ ਬੋਲੀ ਹੁਣ ਤਿਆਰ ਆ ਗਈ।
ਅੱਛਾ ਅੱਛਾ, 10-11 ਕਿਲੋ ਬੌਲੀ ਹੈਗੀ ਆ।
ਹਾਂ,
ਕਿੰਨਵਾਂ ਸੂਆ ਸੂਈ ਆ ਬਾਈ ਜੀ?
ਇਹ ਦੂਜਾ ਸੂਆ ਬਈ, ਇਹ ਵੀ
ਇਹ ਦੂਜਾ ਸੂਆ ਸੂਈ ਹੈ ਤੇ ਮਗਰ ਬੱਚਾ ਇਹਦੇ।
ਮਗਰ ਬੱਚਾ ਬਈ।
ਠੀਕ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਕ੍ਰਾਸ ਦੇ ਵਿੱਚ ਬਹਿੜ ਆ ਗਈ, 10 ਕਿਲੋ ਹੁਣ ਤਿਆਰ ਆ ਬੌਲਾ। ਤੇ ਅੱਛਾ, ਪਰਸੋਂ ਹੀ ਸੂਈ ਹੈ।
ਬਾਈ ਪਰਸੋਂ ਸੂਈ ਹੈ 2 ਵਜੇ। ਹਾਂ,
ਠੀਕ ਹੈ ਬਾਈ, ਕੀ ਰੇਟ ਰਹੂ ਇਹਦਾ?
ਇਹਦਾ ਬਈ ਰੇਟ 50 ਗਾ, ਇਹ 2 ਘੱਟ 50 ਦੀ ਦੇ ਦਾਂਗੇ।
ਠੀਕ ਆ, ਇਹ ਲਓ ਵੀ ਆਹ ਦੇਖ ਲਓ ਤੁਸੀਂ, ਇੱਥੋਂ ਚੈੱਕ ਕਰ ਲਓ ਹਨਾ, ਲੇਵੇ ਵਾਲੇ ਪਾਸੋਂ ਥੋੜਾ ਜਿਹਾ ਖਿੱਚਦੀ ਆ, ਇਧਰੋਂ ਚੈੱਕ ਕਰ ਲਓ ਦੁਬਾਰੇ। ਬਾਈ ਕੁਲਵੰਤ, ਜੇ ਗੱਲ ਕਰੀਏ ਆਪਾਂ ਇਹ ਮਤਲਬ ਹਾਈਐਸਟ ਦੁੱਧ ਕਿੰਨਾ ਕੁ ਪਾ ਦੂ ਪੀਕ ਲੈਵਲ ਇਹਦਾ?
ਬਾਈ 14-15 ਕਿਲੋ ਪਾ ਸਕਦੀ ਆ ਦੇਗਾ, ਜਿਹੜੀ ਵਧੀਆ ਸੇਵਾ ਕਰ ਲੂ ਬੰਦਾ 15 ਲੈ ਲੂਗਾ।
ਹਾਂ ਠੀਕ ਹੈ,
ਹਾਂ ਨਹੀਂ, 14 ਤੋਂ 15 ਕਿਲੋ ਮੰਨੋ ਅੰਦਾਜ਼ਾ।
ਠੀਕ ਹੈ, ਅੰਦਾਜ਼ੇ ਆ।
ਹਾਂ, ਦੁੱਧ ਹੋਊਗਾ ਇਹਦਾ ਮੱਝਾਂ ਵਰਗਾ ਜਮੀ।
ਠੀਕ ਆ, ਤੇ ਓਕੇ, 48,000 ਚੋਂ ਮਾਨਤਾਨ ਹੋ ਜੂ।
ਹਾਂ, ਗਾੜਾ ਦੁੱਧ ਹੋਊਗਾ। ਉਹ ਠੰਡ। ਹਾਂ, 48,000 ਚੋਂ ਮਾਨਤਾਨ ਵੀ ਕਰ।
ਅੱਛਾ ਬਾਈ ਜੀ, ਜਿਵੇਂ ਇੱਕ ਤੁਹਾਡੇ ਕੋਲ ਇਧਰਲੇ ਪਾਸੇ ਗਾਂ, ਇਹਨੂੰ 2 ਘੰਟੇ ਹੋ ਗਏ ਸੂਈ ਨੂੰ।
ਇਹਨੂੰ ਵੀਰੇ ਹੋ ਗਏ 2 ਘੰਟੇ ਸੂਈ ਨੂੰ। ਹਾਂ,
ਠੀਕ ਹੈ, ਤੇ ਇਹਦੇ ਮਗਰ ਬੱਚਾ ਬਾਈ?
ਇਹਦੇ ਮਗਰ ਬੱਚੀ ਆ ਬਾਈ।
ਬੱਚੀ ਹੈ।
ਹਾਂ,
ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਤੀਜਾ ਬਾਈ,
ਤੀਜਾ ਸੂਆ ਸੂਈ ਹੈ। ਇਹ ਵੀ ਮਤਲਬ ਆਪਾਂ HF ਦਾ ਕ੍ਰਾਸ ਜਾਂ ਕਹਿ ਦਈਏ ਹਨਾ।
ਇਹ ਕ੍ਰਾਸ ਚ। ਹਾਂ, HF ਦੇ ਚ। ਹਾਂ,
ਇਹ ਆਹ ਦੇਖੋ, ਬੜਾ ਸੋਹਣਾ ਲੇਵਾ ਤਿਆਰ ਕੀਤਾ ਹੋਇਆ। ਦੁੱਧ ਬਾਈ ਕਿੰਨਾ ਕੁ ਪਾ ਦੂ ਤੇਰੇ ਐਸਟੀਮੇਟ ਮੁਤਾਬਕ?
ਦੁੱਧ ਦੇ ਦੂ ਬਾਈ 25-26 ਕਿਲੋ ਇਹ।
ਅੱਛਾ, ਇਹ ਆਹ ਦੇਖ ਲਓ ਤੁਸੀਂ, ਮਤਲਬ ਆਪਾਂ ਕਹਿ ਸਕਦੇ ਹਾਂ ਖੁੱਲੇ ਜਿਹੇ ਹੱਥ ਨਾਲ ਵੀ 20 ਤੋਂ ਪਾਰ ਪਾ ਸਕਦੀ ਹੈ ਕੁਲਵੰਤ।
ਬਾਈ ਗਰਮੀ ਮੰਨ, ਹਾਂ 20 ਤੋਂ ਪਾਰ ਮੰਨ ਲਓ, ਗਰਮੀ ਮੰਨਣ ਵਾਲੇ ਡੰਗਰ ਨਹੀਂ
ਅੱਛਾ, ਇਹ ਆ ਦੇਖੋ, ਇਹੋ ਜਿਹਾ ਥਣ ਲੇਵਾ ਤਿਆਰ ਕੀਤਾ ਹੋਇਆ, ਤਾਜੀ ਸੂਈ ਆ ਗਈ। ਮਤਲਬ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਬਾਡੀ ਦੀ ਬਣਤਰ ਜਿਹੜੀ ਸਮੀ ਪਲੀ ਉਹ ਬਹੁਤ ਜ਼ਿਆਦੇ ਆ, ਕਿਸੇ ਪਾਸਿਓਂ ਮਤਲਬ ਹੱਥ ਤਰਾ ਨਹੀਂ ਹੈਗੀ ਉੱਤੋਂ ਸਰੀਰਕ ਤੌਰ ਤੇ। ਇਹ ਆਹ ਦੇਖ ਲਓ, ਹਜੇ ਭਲਾ ਭੁਲਾ ਤਾਂ ਹੈਗੀਆਂ।
ਵੀਰੇ, ਫੁੱਲ ਹਾਈਟ ਦੀ ਹੈਗੀ, ਕੋਈ ਉਹ ਨਹੀਂ ਹੈ, ਤਾਂ ਭਲਾ ਨਹੀਂ ਗਿਆ।
ਅੱਛਾ, ਇਹ ਕੀ ਰੇਟ ਰਹੂ ਇਹਦਾ?
ਹਾਂ, ਇਹ ਵੀਰੇ 75 ਦੀ ਦੇ ਦਾਂਗੇ, ਟਾਟਾ ਬਾਟਾ 2000 ਛੋਟ ਕਰ ਦਾਂਗੇ ਵਿੱਚੋਂ।
ਟਾੜਾ ਬਾਟਾ ਜਮਾ ਫਿਕਸ। ਠੀਕ ਹੈ, ਚਲੋ ਇਧਰਲੇ ਪਾਸੇ ਆ।
ਹਾਂ,
ਜਿਵੇਂ ਹੁਣ ਤੇਰੇ ਕੋਲੇ ਆਹ ਵਹਿੜ ਆ ਗਈ ਵੀਰੇ ਹਨਾ, ਇਧਰੋਂ।
ਇਹ ਵੀਰੇ ਜਰਸੀ ਆ ਗਈ, ਜਰਸੀ ਕ੍ਰਾਸ ਚ ਇਹ।
ਠੀਕ ਹੈ, ਇਹ ਕ੍ਰਾਸ ਚ ਆ ਗਈ।
ਹਾਂ,
ਕਿੰਨਵਾਂ ਸੂਆ ਸੂੰਦੀ ਆ ਬਈ?
ਬਿਊਟੀ ਆ ਵੀਰੇ। ਇਹ ਦੂਜਾ ਸੂਆ ਵੀਰੇ।
ਦੂਜਾ ਸੂਆ ਸੂੰਦੀ ਆ।
ਹਾਂ,
ਠੀਕ ਆ। ਇਹ ਆ ਦੇਖੋ, ਕਿੰਨੇ ਕੁ ਦਿਨ ਬਾਕੀ ਹੈ ਵੀਰੇ?
ਇਹ ਵੀਰੇ ਲੈ ਜੂ ਹਫਤੇ ਤੋਂ 10 ਦਿਨ।
ਹਫਤਾ 10 ਦਿਨ ਤਾਂ ਲੈ ਜੂਗੀ, ਹੈਨਾ?
ਹਾਂ, ਬਿਊਟੀ ਦੇਖੋ ਬਾਈ ਕਿੰਨੀ ਹੈਗੀ ਬੱਚੀ ਦੀ, ਬਾਹਲੀ ਬਿਊਟੀ ਹੈਗੀ।
ਠੀਕ ਆ। ਨਹੀਂ, ਸੋਹਣੀ ਸੁਨੱਖੀ ਦੇਖੋ ਜਰਸੀ ਆ।
ਹਾਂ,
ਹਾਂ, ਕ੍ਰਾਸ ਚ ਆ ਗਈ ਹੈਨਾ, ਏਅਰਸ਼ਾਇਰ ਜਰਸੀ ਦਾ ਕ੍ਰਾਸ ਆ ਇਹ।
ਕ੍ਰਾਸ
ਤੇ ਬਾਈ ਜੀ ਮੈਨੂੰ ਐ ਦੱਸੋਗੇ ਵੀ ਦਿਨ ਤਾਂ 10 ਵਾਰ ਲੈ ਜੂਗੀ, ਕਿੰਨੇ ਕਾਲੀ ਦੁੱਧ ਵਾਲੀ ਇਹ?
ਬਾਈ ਦੁੱਧ 20 ਕਿਲੋ ਮੰਨ ਕੇ ਲਿਆਵੇ ਅਗਲਾ, ਫਿਰ ਅਗਲਾ ਆਪਦੀ ਪਰਖ ਨਾਲ ਲਿਆਵੇ। ਦੇਖੋ ਅਸੀਂ ਤਾਂ 20 ਦੀ 25 ਵੀ ਕਹਿ ਦਈਏ, ਦੇਖੋ ਜਾਨਵਰ ਦੱਸ ਰਹੇ ਨੇ ਵੀ ਦੇ ਦੇਣਗੇ।
ਠੀਕ ਹੈ, ਠੀਕ ਹੈ।
ਹਰ ਇੱਕ ਬੰਦਾ ਆਪਦੀ ਪਰਖ ਨਾਲ ਲੈਂਦਾ, ਅਸੀਂ ਪਰਖ ਨਾਲ ਲੈਂਦੇ ਹੈਗੇ ਵੀ ਹਾਂ ਇੰਨਾ ਕੁ ਦੁੱਧ ਦੇ ਦੂਗੀ।
ਹਾਂ, ਮਤਲਬ ਵੀ
ਤੇ ਹਾਂ ਅਗਲਾ ਆਪਦਾ ਦੇਖ ਕੇ ਲਿਆਵੇ, ਕਿਉਂ ਕਹਿ ਲੋ ਬਈ ਲਾਂਭਾ ਦੇਣ ਲੱਗ ਜਾਂਦਾ ਅਗਲਾ।
ਠੀਕ ਹੈ।
ਹਾਂ
ਹਾਂ, ਸਹੀ ਗੱਲ ਹੈ। ਤੇ ਕੀ ਰੇਟ ਰਹੂ ਇਹਦਾ?
ਬਾਈ ਇਹ ਬਸ 2 ਘੱਟ 70 ਦੀ ਦੇ ਦਾਂਗੇ।
ਠੀਕ ਹੈ, ਮਾਨਤਾਨ ਹੋ ਜੂ।
ਮਾਨਦਾਨ 65,000 ਦੀ ਪੂਰੀ ਬਸ ਦੇ ਦਾਂਗੇ।
ਠੀਕ ਹੈ, ਮਾਨਤਾਨ ਹੀ ਕਰਤਾ।
ਹਾਂ ਹਾਂ, ਮਾਨਤਾਨ ਨਹੀਂ ਕਰਤਾ, ਕਿਉਂ ਬਗੈਲੋ ਅਗਲਾ ਫੋਨ ਕਰਕੇ ਕਹੀ ਜਾਂਦਾ ਇੰਨੇ ਲੈ ਲਾ ਬਈ ਇੰਨੇ ਲੈ ਲਾ।
ਠੀਕ ਹੈ, ਠੀਕ ਹੈ,
ਆਪਣੇ ਰੇਟ ਸਾਰੇ ਦੇਣ ਵਾਲੀ ਨੇਗੇ, ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ।
ਹਾਂ,
ਚਲੋ, ਜਿਵੇਂ ਹੁਣ ਇਧਰਲੇ ਪਾਸੇ ਆਪਣੀ ਪੰਜਵੇਂ ਨੰਬਰ ਦੇ ਉੱਤੇ ਆਹ ਬਹਿੜ ਆ ਗਈ, ਇਹ ਜਰਸੀ ਆ ਗਈ ਹੈ।
ਇਹ ਜਰਸੀ ਆ ਗਈ ਬਈ ਪਿਓਰ।
ਤੇ ਇਹ ਕਿੰਨਵਾਂ ਸੂਆ ਸੂੰਦੀ ਹੈ ਤੇ ਕਿੰਨੇ ਕੁ ਦੁੱਧ ਵਾਲੀ ਆਪਾਂ ਕਹਿ ਸਕਦੇ ਇਹਨੂੰ?
ਇਹ ਤੀਜਾ ਸੂਆ ਬਈ। ਇਹ ਬਾਈ 16-17 ਕਿਲੋ ਦੁੱਧ ਮੰਨ ਕੇ ਲਿਆਵੇ ਬੰਦਾ।
16-17। ਤੇ ਦਿਨ ਕਿੰਨੇ ਬਾਕੀ ਇਹਦੇ?
ਇਹ ਵੀ 10 ਦਿਨ ਲੈ ਜੂਗੀ ਬਈ।
ਅੱਛਾ, 10 ਦਿਨ ਲੈ ਜੂਗੀ।
ਹਾਂ,
ਠੀਕ ਹੈ, 10 ਦਿਨ ਬਾਕੀ ਹੈ ਮਿੱਤਰੋ ਇਸ ਜਰਸੀ ਦੇ। ਤੁਸੀਂ
ਤੇ ਬਾਈ ਦੁੱਧ ਦਾ ਫਿਰ ਅਗਲੇ ਦੀ ਸੇਵਾ ਦਾ ਹੈਗਾ, ਜੇ ਬੰਦੇ ਨੇ ਕੁਝ ਪਾਉਣੀ ਨਹੀਂ ਜਾ ਕੇ ਫਿਰ ਤਾਂ ਕੀ ਦੋ ਕਰਨਾਗਾ, ਫਿਰ ਅਗਲਾ ਲਾਂਭੇ ਦੂਜੇ ਨੂੰ ਦੇਈ ਜਾਂਦਾ ਹੁੰਦਾ।
ਹਾਂ, ਅੱਛਾ, ਕੀ ਕੀ ਰੇਟ ਰਹੂ ਇਹਦਾ ਬਾਈ ਜੀ
ਬਾਈ ਇਹ ਵੀ 65,000 ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਮਾੜਾ ਬਾ 1000 2000 ਮਾਨਤਾਨ ਕਰ ਦਾਂਗੇ ਵਿੱਚੋਂ, 63 ਦੀ ਦੇ ਦਾਂਗੇ।
ਮਾਨਤਾਨ ਵਿੱਚੋਂ? ਟਾੜਾ ਬਾੜਾ ਦੱਸ ਦੇ ਕੋਈ। 63,000 ਦੀ। ਠੀਕ ਹੈ, ਇੱਧਰ ਗੇੜਾ ਦਵਾਈ ਮਾੜਾ ਜਿਹਾ। ਇਹ ਇੱਥੋਂ ਤੁਸੀਂ ਫੇਸ ਦੀ ਬਿਊਟੀ ਚੈੱਕ ਕਰ ਲਓ। 63,000 ਰੁਪਏ ਦੀ ਆਹ ਜਰਸੀ ਤੁਹਾਨੂੰ ਮਿਲ ਜੂਗੀ, ਦਿਨ ਬਾਕੀ ਆ। ਬੰਨ ਦੋ ਬਾਈ ਜੀ। ਇਹ ਦੇਖੋ ਤੁਸੀਂ, ਠੀਕ ਹੈ। ਕੱਦ ਆਪਾਂ ਜੇ ਅੱਖ ਕੇ ਕੋਲੇ ਆ ਕੇ ਆਉਂ ਤੁਸੀਂ ਵੀ ਬਾਹਲਾ ਵੱਡਾ ਕੱਦ ਆ, ਨਹੀਂ ਠੀਕ ਜਿਹੇ ਜਿਹੇ ਹਾਂ ਜਿੰਨਾ ਇਹਨਾਂ ਦਾ ਕੱਦ ਹੁੰਦਾ।
ਵੀਰੇ ਦਰਮਿਆਨਾ ਹੈਗਾ, ਦੇਖੋ ਕੋਈ ਬਾਹਲਾ ਨਹੀਂਗਾ, ਨਾ ਛੋਟਿਆਂ ਚ ਨਾ ਵੱਡਿਆਂ ਚ।
ਠੀਕ ਆ, ਤੇ
ਹਾਂ, ਇੱਕ ਤਾਂ ਬਾਹਲੀ ਛੋਟੀ ਹੁੰਦੀ ਹੈ ਜਰਸੀ, ਉਹ ਵੀ ਨਹੀਂ ਹੈਗੀ,
ਠੀਕ ਹੈ।
ਤੇ ਦਰਮਿਆਨਾ ਕੱਦ ਆ ਨਾ ਛੋਟੀਆਂ ਚ।
ਅੱਛਾ ਕੁਲਵੰਤ, ਇੱਕ ਮਿੰਟ ਖੜੀ ਕਰਾਂ, ਖੋਲੀ ਬਾਅਦ ਚ।
ਹਾਂਜੀ,
ਇਹ ਜਰਸੀ ਦੱਸ ਮੈਨੂੰ ਕਿੰਨਵਾਂ ਸੂਆ ਸੂੰਦੀ?
ਇਹ ਦੂਜਾ ਸੂਆ ਸੂਰੀ ਆ ਬਾਈ।
ਦੂਜਾ ਸੂਆ ਸੂੰਦੀ ਹੈ।
ਹਾਂ, ਪਿਓਰ ਦੂਜਾ ਸੂਆ, ਦੱਦੋ ਹੀ ਪਤਾ ਨਹੀਂ 6 ਹੋਏ ਮੈਂ ਪੱਟੇ ਤਾਂ ਹੈ ਨਹੀਂਗੇ।
ਠੀਕ ਆ, ਠੀਕ ਹੈ। ਦੂਜਾ ਸੂਆ ਸੂੰਦੀ ਆ, ਦਿਨ ਕਿੰਨੇ ਬਾਕੀ ਆ?
ਇਹ ਬਾਈ 2-4 ਦਿਨ ਹੀ ਲਊਗੀ।
2-4 ਦਿਨ। ਤੇ ਕਿੰਨੇ ਕੁ ਦੁੱਧ ਵਾਲੀ ਆ ਬਾਈ ਇਹ?
ਹਾਂ, ਇਹ ਵੀਰੇ 20 ਕਿਲੋ ਦੁੱਧ ਨੈਟ ਦਿੱਤਾ ਇਹਨੇ ਪਲੂਣ ਨੇ।
ਅੱਛਾ, ਤੇ ਲੇਵਾ ਤਾਂ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਹੈ।
ਹਾਂ, ਬਹੁਤ ਸੋਹਣਾ ਲੇਵਾ ਵੀਰੇ,
ਬਾਕੀ ਇੱਕ ਹੋਰ ਆ, ਇਹ ਆ ਦੇਖੋ ਫੇਸ ਦੀ ਬਿਊਟੀ।
ਕੁਆਲਿਟੀ ਐਨ ਵੀਰੇ ਪੂਰੀ ਕੁਆਲਿਟੀ ਹੈਗੀ, ਫੁੱਲ ਕੁਆਲਿਟੀ ਦੀ ਆ।
ਹਾਂ, ਇਹ ਆ ਦੇਖੋ ਲੇਵੇ ਵਾਲੇ ਪਾਸੇ
ਸ਼ਾਈਨਿੰਗ ਸ਼ੂਨਿੰਗ ਦੇਖ ਬਾਈ, ਇੰਨੀ ਸ਼ਾਈਨਿੰਗ ਆ ਗਈ,
ਦੇਖ ਲਓ, ਹੁਣ ਤੁਸੀਂ ਚੈੱਕ ਕਰ ਲਓ।
ਪੂਰੀ ਫੁੱਲ ਕੁਆਲਿਟੀ ਦੀ ਬੱਸੀ ਆ, ਪੂਰੀ ਜਾਨ ਪ੍ਰਾਣ ਵਾਲੀ।
ਇਹ ਇੱਥੋਂ ਦਿਖਾ ਦੇਣਾ ਮੈਨੂੰ, ਆ ਦੇ ਇੱਕ ਮਿੰਟ ਖੜ ਜਾ ਕਰਾਂ, ਇੱਥੋਂ ਲੇਵਾ ਦਿਖਾ ਦਾਂ ਮੈਂ ਇੱਥੋਂ ਥੋੜਾ ਜਿਹਾ ਨਾ, ਇਹ ਘਬਰਾਉਂਦੀ ਆ। ਇਹ ਇਧਰ ਆਈ ਕਰਾਂ। ਅੱਛਾ ਕੁਲਵੰਤ, ਇਹਦਾ ਰੇਟ ਕਿੰਨਾ ਰਹੂਗਾ? ਫੇਰ ਤੋਰਾਂਗੇ, ਖੜ ਜਾ ਕਰਾਂ।
ਇਹ ਵੀਰੇ 72,000 ਦੀ ਦੇ ਦਾਂਗੇ।
72,000 ਦੀ।
ਹਾਂ
ਠੀਕ ਆ। ਇਹ ਆ ਦੇਖੋ ਮਿੱਤਰੋ, ਤੁਹਾਨੂੰ ਮੈਂ ਨਾ ਥੱਲੋਂ ਚੈੱਕ ਕਰਵਾ ਦੇਣਾ, ਲੈ ਜਾ ਕਰਾਂ। ਇਹ ਆਹ ਜਰਸੀ ਤੁਹਾਨੂੰ 72,000 ਰੁਪਏ ਦੀ ਮਿਲੂਗੀ। ਬਹੁਤ ਸੋਹਣਾ ਥਣ ਲੇਵਾਗਾ। ਇਹ ਚੋਂ ਮਾਨਤਾਨ ਕੋਈ ਬਾਈ?
ਹਾਂ, ਮਾਨਤਾਨ ਕਰ ਦਾਂਗੇ ਬਾਈ।
ਠੀਕ ਆ।
ਕਿੰਨੇ ਰੁਪਈਆਂ ਦਾ ਮਾਨਤਾਨ ਹੋ ਜੂ?
2000 ਦਾ ਮਾਨਤਾਨ ਇਹ ਚੋਂ ਕਰ ਦਾਂਗੇ ਬਾਈ, 70,000 ਦੀ ਦੇ ਦਾਂਗੇ।
70,000 ਦੀ ਹੈ। ਠੀਕ ਹੈ ਜੀ, 70,000 ਦੀ।
ਬਾਈ। ਇਹ ਬੱਸੀਆਂ ਦਾ ਅਗਲਾ 90-90 ਹਜ਼ਾਰ ਰੁਪਏ ਮੰਗ ਰਿਹਾ ਹੈਗਾ।
ਇਹ ਆਹ ਦੇਖ ਲਓ, ਜਮਾ ਗੁਲਾਬੀ ਆ ਤੇ ਥਣਾ ਥੁਣਾ ਦੀ ਜਮਾ ਓਕੇ ਆ।
ਓਕੇ ਵੀਰੇ, ਓਕੇ।
ਠੀਕ ਹੈ।
ਆਪਣੇ ਕਣੀਓ ਬਾਈ ਓਕੇ, ਅਗਲਾ ਆਪਦੀ ਪਾਸ ਕਰਕੇ ਲਿਆਵੇ ਦੇਖਣਾ।
ਹਾਂ, ਨਹੀਂ ਠੀਕ ਹੈ ਗੱਲ।
ਹਾਂ
ਆਪਣਾ ਤਾਂ ਕੰਮ ਤੈਨੂੰ ਮੈਂ ਦੱਸਾਂ ਗੱਲ ਵੀ ਇਹ ਯਾਰ ਜਾਨਵਰ ਦਿਖਾ ਤੇ
ਹਾਂ ਬਾਈ, ਦੂਰ ਮੰਗਾਉਣੀ ਆ ਬੰਦੇ ਨੇ, ਆਪਣੀ ਥਣਾ ਦੀ ਜ਼ਿੰਮੇਵਾਰੀ ਆ, ਅਗਲਾ ਜਾ ਕੇ ਆਪਦੇ ਘਰੇ ਜਦੋਂ ਉਤਰਦੀ ਹੈਗੀ ਉਦੋਂ ਪਾਸ ਕਰ ਲੇ।
ਉਦੋਂ ਪਾਸ ਕਰ ਲੈ।
ਹਾਂ, ਜਦੋਂ ਅਗਲਾ ਕਹਿੰਦਾ ਵੀ ਸੂਪ ਹੀ ਸੂ ਕੇ ਕੋਈ ਗੱਲਬਾਤ ਹੋ ਜਾਂਦੀ, ਫਿਰ ਅਗਲਾ ਲਾਂਭੇ ਦੇਣ ਲੱਗ ਜਾਂਦਾ ਹੈਗਾ।
ਠੀਕ ਹੈ, ਬਸ ਆਪਣਾ ਮਤਲਬ ਉੱਥੇ ਪਾਸ ਕਰ।
ਹਾਂ, ਅਗਲੇ ਦੇ ਘਰ ਤੱਕ ਦੀ ਆਪਣੀ ਜ਼ਿੰਮੇਵਾਰੀ ਹੈਗੀ। ਜੇ ਬੰਦਾ ਆਨਲਾਈਨ ਮੰਗਾਉਂਦਾ ਹੈਗਾ, ਹਾਂ, ਅਗਲੇ ਦੇ ਘਰ ਤੱਕ ਦੀ ਆਪਣੀ ਜ਼ਿੰਮੇਵਾਰੀ ਹੈ, ਘਰੇ ਜਾ ਕੇ ਅਗਲਾ ਪਾਸ ਕਰ ਲਿਆ ਉਹਦੀ ਥਣਾ ਦੀ ਵੀਰੇ।
ਠੀਕ ਹੈ, ਠੀਕ ਹੈ, ਥਣਾ ਦੀ। Very good. ਨਹੀਂ ਫਿਰ ਉਦੋਂ
ਹਾਂ, ਹੋਰ ਕੋਈ ਭਾਰ ਬੋਝ ਦੀ ਆਪਣੀ ਜ਼ਿੰਮੇਵਾਰੀ, ਉਹ ਦੇਖਣ ਦੀ ਵੀ ਕੋਈ ਲੋੜ ਨਹੀਂ ਹੈਗੀ।
ਠੀਕ ਹੈ,
ਹਾਂ, ਕੋਈ ਖਾਣ ਪੀਣ ਦੀ ਵੀ ਢਿੱਲੀ ਮੱਠੀ ਹੈਗੀ, ਉਹਦੀ ਆਪਣੀ ਜ਼ਿੰਮੇਵਾਰੀ ਹੈ ਵੀ ਖਾਂਦੀ ਨਹੀਂ ਹੈਗੀ।
ਠੀਕ ਹੈ ਗੱਲ।
ਹਾਂ ਵੀਰੇ,
ਨਹੀਂ ਚਲੋ ਇੰਨੀ ਤਾਂ ਤਸੱਲੀ ਬਹੁਤ ਹੁੰਦੀ ਆ। ਤੇ ਬੰਨਿਆ ਕਰਾਂ।
ਇਹ ਕੋਈ ਤਿੰਨੇ ਵੱਸੀਆਂ ਲੈਂਦਾ ਇਕੱਠੀਆਂ ਜਰਸੀਆਂ, ਫਿਰ ਆਪਾਂ 1.90 ਦਾ ਟਿੱਕਟ ਦੇ ਦਾਂਗੇ, 1,90,000 ਦੀ।
ਹਾਂ ਹਾਂ, ਅੱਛਾ, 1,90,000 ਦੀਆਂ ਤਿੰਨੇ।
ਹਾਂ, ਦੇ ਦਾਂਗੇ ਵੀਰੇ। ਬਾ ਇਹ ਮਾਨਤਾ ਨਹੀਂ ਆ, ਹੁਣ ਅਗਲਾ ਹਿਸਾਬ ਲਾ ਲੇ ਵੀ ਕਿੰਨੇ ਕਿੰਨੇ ਦੀ, ਕਿਹੜੀ ਕਿਹੜੀ ਕਿੰਨੇ ਕਿੰਨੇ ਦੀ ਪੈਂਦੀ ਹੈਗੀ।
ਠੀਕ ਹੈ, ਠੀਕ ਹੈ ਗੱਲ।
ਹਾਂ ਬਾਈ,
ਅੱਛਾ ਕੁਲਵੰਤ, ਜਿਵੇਂ ਆਪਾਂ ਗੱਲ ਕਰ ਲਈਏ ਪਹਿਲਾਂ, ਜਿਵੇਂ ਇੱਧਰਲੇ ਪਾਸੇ ਆ ਕੇ ਤੇਰੇ ਕੋਲੇ ਸ਼ੈੱਡ ਪਾਇਆ ਹੋਇਆ ਹਨਾ, ਇਹ ਇੱਥੇ ਮੁਰਗੇ ਰੱਖੇ ਹੋਏ ਸੀ ਪਹਿਲਾਂ।
ਹਾਂਜੀ। ਹਾਂ ਬਾਈ, ਪਹਿਲਾਂ ਪੋਲਟਰੀ ਫਾਰਮ ਦਾ ਕੰਮ ਕਰਦੇ ਸੀਗੇ।
ਅੱਛਾ, ਤੇ ਹੁਣ ਨਾਲ ਦੁੱਧ ਦਾ ਵੀ ਆ,
ਹਾਂ, ਦੁੱਧ ਦੇ ਲਾਈ ਹੋਏ ਨੇ ਗਾਈਆਂ ਬਾਈ ਉਧਰ ਪਰਲੇ ਪਾਸੇ, ਨਾਲ ਵਪਾਰ ਚੱਲਦਾ ਹੈਗਾ।
ਨਾਲ ਵਪਾਰ ਚੱਲਦਾ, ਅੰਦਰ ਤੇਰੀਆਂ ਗਾਵਾਂ ਫਿਰਦੀਆਂ ਹੀ ਆ ਹੁਣ।
ਹਾਂ ਹਾਂ ਬਾਈ, ਹਾਂ,
ਅੱਛਾ, ਕਿਵੇਂ ਲੱਗਦਾ ਦੁੱਧ ਦਾ ਕੰਮ ਤੈਨੂੰ?
ਵਧੀਆ ਵੀਰੇ।
ਮਿਹਨਤ ਵਾਲਾ?
ਹਾਂ, 2 ਰੁਪਏ ਵਧੀਆ ਬਣਦੇ ਨੇਗੇ। ਜਿਹੜੇ ਬੰਦੇ ਨੇ ਦੇਖੋ, ਇੱਕ ਤਾਂ ਜੇ ਬੰਦਾ ਕਿਸੇ ਨੌਕਰੀ ਤੇ ਵੀ ਲੱਗਿਆ ਹੋਇਆ ਹੈਗਾ, ਤੜਕੇ ਆਪਦਾ ਟਾਈਮ ਤੋਂ ਕੰਮ ਛੱਡ ਕੇ ਜਾਂਦਾ ਹੈਗਾ, ਮਜਬੂਰੀ 'ਚ ਹਰ ਇੱਕ ਬੰਦਾ ਫਿਰਦਾ।
ਹਾਂ,
ਇਹ ਬੰਦਾ ਘਰੇ ਆਗਾ, ਵੇਲੇ ਕਰ ਲਾ ਕਵੇਲੇ ਕਰ ਲਾ, ਆਪਦਾ ਕੰਮ ਹੈਗਾ।
ਆਪਦਾ ਕੰਮ,
ਹਾਂ, ਕਿਸੇ ਦੇ ਹੱਥ ਦਾ ਕੰਮ ਨਹੀਂ ਹੈਗਾ।
ਸਹੀ ਗੱਲ ਆ, ਬਣਦੇ ਆ।
ਵਧੀਆ 2 ਰੁਪਏ ਬਣਦੇ ਨੇਗੇ ਇਹ 'ਚ। ਹਾਂ, ਜੇ ਬੰਦਾ ਮੰਨ ਲਾ ਜਿਵੇਂ ਜਵਾਕ ਬਾਹਰ ਜਾਂਦੇ ਨੇਗੇ, ਮੈਂ ਤਾਂ ਕਹਿਣਾ ਜੇ ਬੰਦਾ 10 ਲੱਖ ਰੁਪਏ ਲਾ ਕੇ ਇੱਥੇ ਆਪਦਾ ਕੰਮ ਛੇੜਦਾ ਹੈਗਾ, ਬੰਦਾ ਵਧੀਆ ਰੁਪਏ ਕਮਾਉਂਦਾ ਹੈਗਾ ਬਾਹਰ ਨੂੰ ਇੱਥੇ, ਨਾਲੇ ਆਪਦਾ ਘਰ ਦਾ ਘਰੇ ਹੈਗਾ।
ਹਾਂ, ਨਹੀਂ ਸਹੀ ਗੱਲ ਆ। ਤੇ ਬਾਕੀ ਚਲੋ ਆਏ ਆ ਵੀ ਤੇਰੇ ਕੋਲੇ ਘੱਟੋ ਘੱਟ ਹੈਗਾ 5-7 ਗਾਵਾਂ ਦੂਜੀਆਂ ਹੈਗੀਆਂ ਹਨਾ।
ਹਾਂ ਬਈ ਹਾਂ, 7 ਗਾਵਾਂ ਮੇਰੇ ਲਈ ਹੈਗੀਆਂ ਨੇ ਜੀ।
ਠੀਕ ਹੈ ਗੱਲ। ਤੇ ਚਲੋ ਬਾਕੀ ਆਏ ਆ ਵੀ ਮਿਹਨਤ ਤੇ ਟਾਈਮ ਪਾਸ।
ਹਾਂ ਹਾਂ, ਇਹ 97818 27092।
ਤੇ ਨੰਬਰ ਬੋਲੀ ਲਾਸਟ ਤੇ। ਠੀਕ ਹੈ, ਤੇ ਇਹ ਨੰਬਰ ਜਦ ਮੈਨੂੰ ਐਂ ਲੱਗਦਾ ਜਿਹੜਾ ਲੱਗਦਾ ਨਹੀਂ ਉਹੀ ਹੈ, ਤੇ ਫਿਰ ਲੱਗ ਜੂਗਾ।
ਉਹੀ ਹੈਗਾ, ਹੁਣ ਤਾਂ ਲੱਗ ਜੂਗਾ।
ਅੱਛਾ, ਤੇ WhatsApp ਕਾਲ ਕਰ ਰਹੇ ਨਹੀਂ ਹਨਾ, ਕਈ ਵਾਰੀ ਦਿੱਕਤ ਪੈ ਜੇ, ਤੁਹਾਡੇ ਰੇਂਜ ਦੀ ਹੈਗੀ ਹੈ ਦਿੱਕਤ।
ਹਾਂ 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 ਹਾਂ, ਨਾ ਨਾ, ਇੱਕ ਹੋਰ ਨੰਬਰ ਬੋਲ ਦਿੰਦੇ ਹੈਗੇ ਫਿਰ, 193 36094।
ਬੋਲਦੇ ਫਿਰ। 62393 36094।
ਹਾਂ ਹਾਂ, ਠੀਕ ਹੈ ਜੀ।
ਠੀਕ ਹੈ, ਇਹ ਨੰਬਰ ਆ ਗਿਆ। ਚਲੋ ਬਹੁਤ ਬਹੁਤ ਧੰਨਵਾਦ ਬਾਈ। ਲਓ ਵੀ ਮਿੱਤਰੋ, ਜੇ ਗੱਲ ਕਰੀਏ ਆਪਣਾ ਕੰਮ ਕੱਲਾ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣਾ ਤੇ ਇੱਥੇ ਆ ਕੇ ਮਤਲਬ ਚੈੱਕ ਕਰਨੀ ਤੁਹਾਡੀ ਮਤਲਬ ਜ਼ਿੰਮੇਵਾਰੀ ਬਣਦੀ ਆ ਹਨਾ। ਤੇ ਆ ਤੁਸੀਂ ਨੋਟ ਕਰ ਲਓ ਇੱਕ ਵਾਰੀ, ਇੱਧਰਲੇ ਪਾਸੇ ਫੇਰ ਆਪਾਂ ਦਿਖਾ ਦਿੰਦੇ ਆ ਕਿਵੇਂ ਲੱਗੀਆਂ ਇਹ ਗਾਵਾਂ, ਦੱਸਿਓ ਜਰੂਰ। ਬਾਕੀ ਵੀਡੀਓ ਸ਼ੇਅਰ ਕਰਨ ਵਾਸਤੇ ਸਾਰੇ ਭਰਾਵਾਂ ਦਾ ਪਤਾ ਹੈ ਦਿਲੋਂ ਧੰਨਵਾਦ ਕਰਦੇ।